ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਕਿਸਾਨ ਵੀਰੋ, ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਆ ਪਿੰਡ ਦੂਲੇਵਾਲਾ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ। ਮੱਲਾਂਵਾਲੇ ਦੇ ਬਿਲਕੁਲ ਨਜ਼ਦੀਕ ਨਾਲ ਲੱਗਦਾ ਪਿੰਡ ਦੂਲੇਵਾਲਾ, ਫੱਤੇ ਵਾਲਾ ਪਿੰਡ ਬਿਲਕੁਲ ਲਾਗੇ ਆ। ਇਸ ਘਰੋਂ ਦੋਸਤੋ ਪਹਿਲਾਂ ਵੀ ਤਕਰੀਬਨ ਆਪਾਂ ਕਾਫੀ ਵੀਡੀਓ ਬਣਾਈਆਂ ਨੇ। ਪਸ਼ੂ ਵਪਾਰ ਦਾ ਕੰਮ ਵੀਰ ਜੋਬਨ ਕਰਦਾ। ਕੋਈ 2-4 ਨਗ ਜਿਹੜੇ ਆ ਆਏ ਗਏ ਰਹਿੰਦੇ ਆ, ਠੀਕ ਆ ਜੀ, ਮੱਝਾਂ ਪਸ਼ੂਆਂ ਦੇ ਵਿੱਚ ਖਾਸ ਤੌਰ ਤੇ। ਇੱਕ ਅੱਜ ਨਾਲ ਦੀ ਨਾਲ ਆਪਾਂ ਤੁਹਾਨੂੰ swift car ਵੀ ਦਿਖਾ ਦਿਆਂਗੇ। swift car ਜਿਹੜੀ ਇੱਕ ਵਿਕਾਊ ਆ, ਮਾਡਲ ਕਿੰਨਾ, ਉਹ ਪ੍ਰੋਪਰ ਡਿਟੇਲ ਦੇ ਵਿੱਚ ਚੱਲਾਂਗੇ। ਤੇ ਇੱਕ ਸਵਰਾਜ 733 ਟਰੈਕਟਰ ਵਿਕਾਊ ਆ, ਠੀਕ ਆ ਜੀ। HR number ਆ, ਬਾਕੀ ਬਹੁਤ ਵਧੀਆ ਚੰਗੀ ਕੰਡੀਸ਼ਨ ਦੇ ਵਿੱਚ ਆ। ਉਹ ਟਰੈਕਟਰ ਵੈਸੇ ਹੁਣ ਮੌਜੂਦ ਨਹੀਂਗਾ ਮੌਕੇ ਤੇ, ਪਾਸੇ ਗਿਆ ਕਿਤੇ। ਫਿਲਹਾਲ ਉਹਦੀਆਂ ਫੋਟੋਆਂ ਆਪਾਂ ਨਾਲ ਦੀ ਨਾਲ ਤੁਹਾਨੂੰ ਦਿਖਾ ਰਹੇ ਹਾਂ, ਠੀਕ ਆ ਜੀ। ਐਂਡ ਦੇ ਵਿੱਚ ਦੂਲੇ ਵਾਲੇ ਤੁਸੀਂ ਵਿਜ਼ਿਟ ਕਰਨੀ ਆ, ਮੱਲਾਂ ਵਾਲੇ ਤੋਂ ਕੋਈ 2-3 ਕਿਲੋਮੀਟਰ ਦੀ ਦੂਰੀ ਆ ਸਾਰੀ। ਤਰੀਕ ਅੱਜ 29 ਮਾਰਚ ਤੇ ਸਮਾਂ ਕੋਈ ਮਾਰਨਿੰਗ ਦੇ 9 ਵਜੇ ਦਾ। ਆਓ ਕਰਦੇ ਆ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਜੋਬਨ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਰਾਜ ਵੀਰੇ।
ਹੋਰ ਠੀਕ ਠਾਕ ਵੀਰੇ?
ਹਾਂਜੀ ਹਾਂਜੀ, ਠੀਕ ਠਾਕ, ਵਧੀਆ।
ਠੀਕ ਆ। ਜੋਬਨ, ਅੱਜ ਦੋ ਤਾਂ ਆਪਾਂ ਵਹਿੜਾਂ ਸੇਲ ਕਰਦੇ ਆ ਭਰਾ।
ਹਾਂਜੀ।
ਇੱਕ ਤੁਸੀਂ ਦੱਸਿਆ ਵੀ 733 ਟਰੈਕਟਰ ਆ ਤੁਹਾਡੇ ਕੋਲ, ਇੱਕ swift car ਵੇਚਦੇ ਪਏ ਆ।
ਹਾਂਜੀ। ਹਾਂਜੀ ਹਾਂਜੀ।
ਸਵਿਫਟ ਗੱਡੀ ਵੈਸੇ ਲਈ ਸੀ ਆਪਾਂ ਘਰੇ ਰੱਖਣ ਨੂੰ ਜਾਂ ਚਲਾਉਣ ਚਲਾਉਣ ਨੂੰ, ਹਨਾ?
ਹਾਂਜੀ ਹਾਂਜੀ।
ਤੇ ਫਿਲਹਾਲ ਇਰਾਦਾ ਬਣ ਗਿਆ ਵੀ ਸੇਲ ਕਰ ਦਿੰਦੇ ਆ।
ਹਾਂਜੀ ਹਾਂਜੀ ਵੀਰੇ।
ਠੀਕ ਆ। ਤੇ ਅੱਜ ਪਹਿਲਾਂ ਜਿਹੜੀ ਸ਼ੁਰੂਆਤ ਆ ਜੋਬਨ, ਆਪਾਂ ਵਹਿੜਾਂ ਤੋਂ ਕਰ ਲੈਂਦੇ ਆ ਵੀ ਵਹਿੜਾਂ ਆਪਾਂ ਦੋ ਦਿਖਾ ਦਈਏ ਭਰਾਵਾਂ ਨੂੰ।
ਹਾਂਜੀ।
ਇੱਕ ਤਾਂ ਤੁਸੀਂ ਦੱਸਿਆ ਵੀ ਤੋਕੜ ਦੇ ਵਿੱਚ ਆ, ਤੋਕੜ ਤੇ ਅੱਗੇ ਗੱਭਣ ਨੂੰ AI ਵੀ ਹੋਈ ਆ।
ਹਾਂਜੀ ਹਾਂਜੀ।
ਚੈੱਕ ਚਲੋ ਅਗਲਾ ਭਰਾ ਕਰਾ ਕੇ ਆਪਦੀ ਸ਼ੋਰ ਕਰ ਸਕਦਾ।
ਸ਼ੋਰ ਵੀਰੇ ਅਜੇ ਨਹੀਂ ਹੋਣੀ।
ਅੱਛਾ,
ਹਾਂਜੀ, ਵੀ ਥੋੜੇ ਦਿਨ ਰੁਕ ਕੇ ਹੋਊਗੀ।
ਠੀਕ ਆ।
ਹਾਂਜੀ।
ਤੇ ਇਹ ਜਿਹੜੀ ਵਹਿੜ ਆਪਣੇ ਕੋਲ ਜੋਬਨ ਤਾਜੀ ਸੂਈ ਆ, ਅੱਜ ਕਿੰਨੇ ਦਿਨਾਂ ਦੇ ਵਿੱਚ?
ਹਾਂਜੀ। ਵੀਰੇ 4 ਤੋਂ 5 ਦਿਨ ਹੋ ਗਏ ਸੂਈ ਨੂੰ।
5-4 ਦਿਨਾਂ ਦੀ ਆ, ਵੱਛਾ ਮਗਰ ਇਹਦੇ।
ਹਾਂਜੀ।
ਲਓ ਵੀ ਨਾੜੂ ਨਾਲ ਆ ਬੱਚੇ ਦੇ, ਵੱਛਾ ਮਗਰ ਆ। ਅੱਛਾ ਜੋਬਨ, ਸੂਬਿਆਂ ਦੇ ਵਿੱਚ ਵੀ ਹੋਊਗੀ ਤਕਰੀਬਨ ਦੂਜਾ ਕੀ?
ਆ ਉਹ ਪਹਿਲੇ ਸੂਏ ਕਰਕੇ ਲਈ ਸੀ, ਵੈਸੇ ਦੂਜਾ ਸੂਆ ਹੋਊਗੀ ਵੈੜ।
ਠੀਕ ਆ ਜੀ।
ਹਾਂਜੀ।
ਲਓ ਵੀ ਵੈਸੇ ਪਹਿਲੇ ਪੂਲੇ ਮੰਨ ਕੇ ਵੀਰਾਂ ਦਾ ਵੀ ਖਰੀਦਦਾਰੀ ਕੀਤੀ ਆ, ਵੈਸੇ ਦੂਜਾ ਸੂਆ ਮੰਨ ਕੇ ਕੋਈ ਅੱਗੇ ਸੌਦਾ ਕਰ ਲਵੇ, ਪਹਿਲਾਂ ਸਮਝ ਕੇ ਵੀ ਸੌਦਾ ਕਰ ਸਕਦੇ ਜੇ। ਤੇ ਦੁੱਧ ਬੌਲੇ ਚੋਂ ਬਾਹਰ ਹੀ ਆ ਗਈ ਹੈ ਜੋਬਨ, ਚਵਾ ਦਈਏ ਕਿੰਨਾ ਦੁੱਧ ਵੀਰੇ?
ਹਾਂਜੀ ਹਾਂਜੀ। ਵੀਰੇ ਦੁੱਧ 18 ਕਿਲੋ ਹੋਵੇਗਾ ਇਸ ਟਾਈਮ, ਜਿਹੜਾ 18 ਤੋਂ ਉੱਪਰ ਹੋਊਗਾ, ਘੱਟ ਨਹੀਂ ਹੈਗਾ।
18 ਕਿਲੋ। ਠੀਕ ਆ ਜੀ।
ਹਾਂਜੀ।
ਬਾਕੀ ਹੈ ਠੰਡੀ ਧੀਰੀ ਆ ਪੂਰੀ, ਹਨਾ?
ਹਾਂਜੀ ਹਾਂਜੀ।
ਲਓ ਵੀ ਹੈ ਦੋਸਤੋ ਠੰਡੀ ਧੀਰੀ ਆ, ਸੀਲ ਸਲਾਗਾ, ਡੱਬੀ ਵੈੜ ਆ, ਕ੍ਰੋਸ ਅੰਗ ਦੇ ਵਿੱਚ HF cross ਆ, ਠੀਕ ਆ ਜੀ।
ਇਹ ਤਰ੍ਹਾਂ
ਕੱਦ ਪੂਰਾ ਵੱਡਾ, ਕੋਈ ਵੀ ਸੱਜਣ ਵੀਰ ਆ ਰਿਹਾ ਸੌਦਾ ਕਰੂਗਾ, ਇੱਕ ਆਈਡੀਆ ਤੁਸੀਂ ਦੂਰੋਂ ਨੇੜੇ ਤੁਰਨਾ ਕਿਸੇ ਭਰਾ ਨੇ, ਠੀਕ ਆ ਜੀ। ਤੇ ਵੱਡੇ ਕੱਦ ਕਾਠ ਦੀ ਤੁਸੀਂ ਮੰਨ ਕੇ ਸੌਦਾ ਕਰਿਓ। ਥਣ ਥੁਣ ਵੇਖੋ, ਕੋਈ ਫੋਟ ਬੱਚਾ ਨਹੀਂਗਾ। ਸੋ ਚਾਰੇ ਥਣ ਆ ਬਹੁਤ ਸੋਹਣੀ ਸਪੇਸ ਵੰਡਦੇ ਆ, ਠੀਕ ਆ ਜੀ।
ਚਾਰੇ ਥਣਾਂ ਕੋਈ ਫੋਟ ਫਾਟ।
ਸੋ ਚਾਰੇ ਥਣ ਆ ਕੋਈ ਪੋਟ ਛਾਂਗ ਨੀ ਗੀ, ਠੀਕ ਆ। ਸੋ ਮਿਲਕ ਨਾੜੀ ਦੋ ਪਾਸੇ ਮਿਲਕ ਵੇਨ ਵੀ ਕਾਫੀ ਮੋਟੀ ਆ ਤੇ ਮੁੱਠੀ ਮੁੱਠੀ ਥਣ ਆ, ਆਰਾਮ ਨਾਲ ਮੇਰਾ ਭਰਾ ਕੋਈ ਹੱਥੀ ਚਵਾਈ ਕਰ ਸਕਦਾ ਈਜ਼ੀਲੀ, ਠੀਕ ਆ ਜੀ। ਤੇ ਕੱਦ ਵੱਡਾ, 18 ਲੀਟਰ ਇਸ ਵਕਤ ਹੁਣ ਮੌਕੇ ਤੇ ਮੌਜੂਦ, ਜਿਹੜਾ ਕਿਸੇ ਭਰਾ ਨੇ ਚੋ ਕੇ ਤਸੱਲੀ ਕਰ ਲੈਣੀ ਆ।
ਹਾਂਜੀ।
ਜੋਬਨ ਵੀਰੇ ਖੋਲ ਕੇ ਇੱਕ ਵਾਰੀ ਮਾੜਾ ਬਾਹਰ ਕੱਢ ਕੇ ਦਿਖਾ ਦਿਓ। ਮਗਰ ਇਹਦੇ ਵੱਛਾ, ਠੀਕ ਆ ਜੀ, ਮੇਲ ਕਾਫ ਆ। ਤੇ ਵੀਡੀਓ ਦੇ ਵਿੱਚ ਆਪਾਂ ਧਾਰਾਂ ਧੁਰਾਂ ਮਾਰ ਕੇ ਵੀ ਭੈਣ ਭਰਾਵਾਂ ਨੂੰ ਜ਼ਰੂਰ ਦਿਖਾ ਦਿਆਂਗੇ।
ਹਾਂਜੀ।
ਉਹਨਾਂ ਵੀਰਾਂ ਦੇ ਲਈ ਮੈਂ ਖਾਸ ਤੌਰ ਤੇ ਧਾਰਾਂ ਜਾਂ ਥੋੜੀ ਬਹੁਤੀ ਚੁਆਈ ਕਰਕੇ ਵਿਖਾਉਣੇ ਆ ਵੀ ਜਿਹੜੇ ਦੂਰ ਨੇੜਿਓਂ ਨਹੀਂ ਆ ਸਕਦੇ।
ਥਣਾਂ ਦੀ ਵਾਧ ਘਾਟ, ਅਗਲੇ ਪਿਛਲੇ ਗਾੜ ਪਛਾੜ ਜਿਹੜੀ ਦੋਸਤੋ ਕਿਸੇ ਨੇ ਬਰਾਬਰ ਵੇਖਣੀ ਆ ਤਾਂ ਉਹ ਆਪਣੀ ਤੁਸੀਂ ਚੁਆਈ ਕਰਕੇ ਵੇਖ ਲਿਓ। ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਵਿਖਾਉਣ ਦਾ ਮਕਸਦ ਇਹੋ ਰਹੂਗਾ ਆਪਣਾ। ਭੂਰ ਛੱਟਾ ਹੋਇਆ ਤੇ ਵਿੱਚ ਦੱਸ ਦੇਵਾਂਗੇ ਤੁਹਾਨੂੰ, ਠੀਕ ਆ ਜੀ। ਸੋ ਕੱਦ ਵੱਡਾ, ਸੂਸ ਸਵਾ ਦੇ ਵਿੱਚ ਇੱਕ ਵਾਰੀ ਅੱਜ ਪੰਜਵਾਂ ਚੌਥਾ ਦਿਨ ਆ ਸਾਰਾ ਸੂਈ ਨੂੰ, ਤੇ ਪਸ਼ੂ ਇੱਕ ਵਾਰੀ ਤਹਿ ਤੂ ਜੀ ਲਾ ਜਾਂਦੇ ਆ ਸੂਣ ਸੌਣ ਤੋਂ ਬਾਅਦ, ਠੀਕ ਆ। ਆਹ ਦੇਖੋ, ਆਹ ਦੇਖੋ, ਠੀਕ ਆ ਜੀ। ਆਹ ਫੇਸ ਕੁਆਲਿਟੀ ਮੂੰਹ ਮੱਥੇ ਤੋਂ ਆ। ਜੋਬਨ ਥੋੜਾ ਜਿਹਾ ਅੱਗੇ ਜਾ ਕੇ ਕੋਈ ਸਾਂਭ ਲਏ ਤੇ ਫਿਰ ਗੱਲ ਬਣਦੀ ਹੈ ਨਾ।
ਦੁੱਧ ਵੀਰੇ 25 ਲੀਟਰ ਦੀ ਮੇਰੇ ਹਿਸਾਬ ਨਾਲ ਕਪੈਸਿਟੀ ਹੈਗੀ ਆ ਵੱਛੀ ਦੀ।
ਹਾਂ, ਦੁੱਧ ਚਵਾ ਜੂਗੀ ਕਰਮ ਵਾਲੀ ਹੁਣ। ਹਾਂ,
ਵੀ ਜੇ 4-5 ਦਿਨਾਂ ਦੇ ਅੰਦਰ ਅੰਦਰ, ਇੱਕ ਤੁਹਾਨੂੰ ਦੱਸਿਆ ਥੋੜਾ ਕੋਈ ਕਾਰਨ ਘਰੇ ਘਰੇਲੂ ਬਣਨ ਕਰਕੇ ਥੋੜਾ ਜਿਹਾ ਵੀ।
ਉਹਦੀ ਕੇਅਰ ਨਹੀਂ ਹੋਈ, ਪੱਠਾ ਡੱਕਾ ਵੀ ਨਹੀਂ ਪਿਆ ਹਨਾ ਇਹਨਾਂ ਵੀ, ਪਾਸੇ ਪੂਸੇ ਜਾਣਾ ਪੈ ਗਿਆ ਕਿਤੇ।
ਹਾਂਜੀ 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 ਹਾਂਜੀ।
ਠੀਕ ਆ ਬਾਈ। ਸੋ
75 ਕਰੀਏ, 72,000 ਦੀ ਹਾਂ ਨਾ ਦੇਣੀ ਆ ਖੁਸ਼।
72 ਦੀ ਐਂਡ ਤੋਂ ਐਂਡ, ਬਸ ਇੱਕੋ ਇੱਕ ਗੱਲ, ਵਿੱਚੋਂ ਕੋਈ ਮਾਣ ਤਾਣ ਨਹੀਂ ਰਹੂਗਾ ਤੇ।
ਹਾਂਜੀ, ਕੋਈ ਨਹੀਂ, ਕਰਾਂਗੇ, ਥੋੜਾ ਘਣਾ ਕਰ ਦਾਂਗੇ ਮਾਣ ਤਾਨ ਵੀਰਾਂ ਭਰਾਵਾਂ ਦਾ, ਜ਼ਰੂਰ ਕਰਾਂਗੇ।
ਠੀਕ ਹੈ ਭਰਾ। ਲਓ ਵੀ 72,000 ਦੀ ਇਹ ਹਾਂ ਜਾਂ ਨਾ ਤੁਹਾਨੂੰ ਮਿਲ ਜੂਗੀ। ਡਿਮਾਂਡ 75 ਕਰਾ ਲਓ ਕੁਛ ਵੀ, ਠੀਕ ਆ ਜੀ। 72,000 ਦੀ ਯੈਸ ਨੋ ਆ। ਅਗਲੀ ਵਾਰ ਜੋਬਨ ਵੀਰੇ ਨਾਲ ਹੀ ਬਾਹਰ ਕੱਢ ਲਿਆ ਜੇ, ਮਾੜਾ ਜਿਹਾ ਖੁੱਲੇ ਥਾਂ ਦੇ ਵੀਰਾਂ ਨੂੰ ਦਿਖਾ ਦਈਏ ਮਾੜਾ ਤੋਰ ਤਾਰ ਕੇ। ਇਹ ਦੋਸਤੋ ਵਹਿੜ ਤੁਹਾਨੂੰ ਦਿਖਾਉਣੀ ਆ ਸੈਕਿੰਡ ਨੰਬਰ ਤੇ, ਇੱਕ ਥਣੋਂ ਤਿਲ ਆ, 8 ਕਿਲੋ ਦੁੱਧ ਇਸ ਵਹਿੜ ਦੇ ਥੱਲੇ ਹੁਣ ਮੌਕੇ ਤੇ ਮੌਜੂਦ, ਤੇ ਅੱਗੇ ਬਣੀ ਸੌਰੀ ਆ, ਹਜੇ ਚੈੱਕ ਪਾਸ ਵਿੱਚ ਨਹੀਂ ਆਉਂਦੀ ਕਿ, ਠੀਕ ਆ ਜੀ।
ਹਾਂਜੀ
ਉਹ ਪੁੱਛ ਰਹੇ ਨੇ ਆ। ਆਹ ਦੇਖੋ ਜੋਬਨ, ਦੁੱਧ 8 ਕਿਲੋ ਇਹਦੇ ਥੱਲੇ।
ਹਾਂਜੀ ਵੀਰੇ, 8 ਕਿਲੋ।
ਲਓ ਵੀ 8 ਕਿਲੋ ਦੁੱਧ ਇਹਦੇ ਥੱਲੇ ਹੁਣ ਮੌਕੇ ਤੇ ਮੌਜੂਦ ਆ। ਤੇ ਅੱਜ ਟੀਕੇ ਭਰਾਈ ਨੂੰ ਕਿੰਨਾ ਟਾਈਮ ਹੋ ਗਿਆ?
ਦਿਨ ਵੀਰੇ ਮਹੀਨੇ ਤੋਂ ਉੱਪਰ ਹੀ ਆ, ਮਹੀਨੇ ਦੇ।
ਪੂਰਾ ਜਿਹੜਾ ਸਹੀ ਹੈ ਨਾ, ਇੱਕ ਮਹੀਨੇ ਤੋਂ ਉੱਪਰ ਹੋ ਗਿਆ ਸਮਾਂ।
ਹਾਂਜੀ।
ਠੀਕ ਆ। ਆ ਦੇਖੋ ਜੀ, ਠੀਕ ਆ ਜੀ। ਸੋ ਫੁੱਲ ਹੈਵੀ ਬਾਡੀ weight, ਵਜਨ ਲੋਡ ਇੱਕ ਵਾਰੀ ਤੁਹਾਨੂੰ ਇਧਰੋਂ ਦਿਖਾ ਦਿੰਦੇ ਆ। ਜੋਬਨ ਇੱਥੇ ਰੋਕ ਲਾ ਭਰਾ। ਫੁੱਲ ਹੈਵੀ ਬਾਡੀ weight ਆ, ਪੂਰਾ ਵਜਨ weight ਆ। ਇਹ ਕਿਹੜੇ ਥਣ ਦੀ ਤਿਲ ਆ ਜੋਬਨ?
ਆ ਵੀਰੇ, ਆ ਜਿਹੜੇ ਥਾਂ ਦੇ।
ਮਗਰਲੇ ਦੀ ਆ,
ਹਾਂਜੀ, ਦੁੱਧ ਆਉਂਦਾ ਵੀ ਆ।
ਉਲਟ ਬਹਿਣੀ ਵਾਲਾ ਮਗਰਲਾ।
ਹਾਂਜੀ, ਦੁੱਧ ਵੀ ਆਉਂਦਾ ਵਾ।
ਲਓ ਵੀ ਦੁੱਧ ਆਉਂਦਾ, ਠੀਕ ਆ ਜੀ। ਧਾਰਾਂ ਧੂਰਾਂ ਬਰਾਬਰ ਹੋ ਜਾਣਗੀਆਂ, ਕੋਈ ਗਾਂਹ ਖੇਚਲ ਕਰ ਲੇ।
ਹਾਂਜੀ ਹਾਂਜੀ, ਖੇਚਲ ਕਰ ਲਏ ਤਾਂ।
ਲਓ ਵੀ ਗਾਂਹ ਮੇਰਾ ਭਰਾ ਕੋਈ ਚੰਗੀ ਖੇਚਲ ਕਰ ਲਵੇ, ਚਾਹੇ ਦੇਸੀ ਨੁਕਤਿਆਂ ਨਾਲ, ਚਾਹੇ ਕੋਈ ਅੰਗਰੇਜ਼ੀ ਵੈਟਰਨਰੀ ਮੈਡੀਸਨ ਦੇ ਨਾਲ ਕੋਈ ਟ੍ਰੀਟਮੈਂਟ ਕਰ ਲੇ, ਤੇ ਨੈਕਸਟ ਟਾਈਮ ਅੱਗੇ ਲੈਕਟੇਸ਼ਨ ਦੇ ਵਿੱਚ ਹੋ ਸਕਦਾ ਵੀ ਬਰਾਬਰ ਤੇ ਨਹੀਂ, ਅੱਧੋ ਅੱਧ ਵੀ ਕੰਮ ਹੋ ਸਕਦਾ, ਠੀਕ ਆ ਜੀ। ਬਾਕੀ ਵਜਨ weight ਫੁੱਲ, ਇਸ ਵਕਤ 8 ਕਿਲੋ ਦੁੱਧ ਫੁੱਲ ਹੈਵੀ ਬਾਡੀ weight ਦੇ ਵਿੱਚ ਤੇ ਕ੍ਰੋਸ ਆ, ਠੀਕ ਆ ਜੀ। HF ਨਾਲ ਕੋਈ ਜਰਸੀ ਦਾ ਕ੍ਰੋਸ ਮੰਨ ਲਵੇ ਤੇ ਪੂਰੀ ਵਜਨ weight ਦੇ ਵਿੱਚ ਆ, ਕੋਈ ਛੋਟੀ ਮੋਟੀ ਵੈੜ ਨਹੀਂ ਗੀ, ਪੂਰੀ ਭਾਰੀ ਆ ਸਰੀਰਕ ਬਣਤਰ ਦੀ। 8 ਕਿਲੋ ਦੁੱਧ ਦੇ ਥੱਲੇ ਹੁਣ ਮੌਕੇ ਤੇ ਮੌਜੂਦ ਆ।
ਹਾਂਜੀ।
ਸੋ ਕਿਸੇ ਭਰਾ ਨੇ ਡੰਗ ਸਾਰਨਾ ਤੇ ਬੜੇ ਜਾਇਜ਼ ਰੇਟ ਦੇ ਵਿੱਚ ਮਿਲ ਜੂਗੀ। ਤੇ ਗਾਂਹ ਮੇਰਾ ਭਰਾ ਭਾਵੇਂ ਤਿਲੜਾਂ ਦੇ ਵਿੱਚ ਗਾਂਹ ਵੀ ਸੇਲ ਕਰ ਲੂਗਾ ਗੱਬਣ ਟੁੱਕੀ, ਤੇ ਉਹ ਵੀ ਚਾਰ ਪੈਸੇ ਤੁਹਾਨੂੰ ਦੇ ਦੂਗੀ। ਜਿੰਨੇ ਦੀ ਤੁਸੀਂ ਅੱਜ ਲੈ ਜਾਓਗੇ ਤੇ ਦੋ ਨਹੀਂ ਪਾ ਸਕਦੀ ਹੈ, ਠੀਕ ਹੈ ਜੀ, ਮੌਕੇ ਤੇ ਜਿੱਡਾ ਵਜਨ weight ਆ ਇਸ ਵੈੜ ਨੂੰ।
ਆਹ ਦੇਖੋ। ਸੋ ਬਾਕੀ ਤਿੰਨੇ ਥਣ ਪ੍ਰੋਪਰ ਵਧੀਆ ਚੱਲਦੇ ਆ। ਜਿਹੜਾ ਇੱਕ ਬਹਿਣੀ ਵਾਲਾ ਕਈ ਵੀਰ ਨਹੀਂ ਸਮਝਦੇਗੇ। ਜਿਹੜਾ ਪਸ਼ੂ ਆਪਾਂ ਨਾਰਮਲੀ ਚਵਾਈ ਕਰਦੇ ਆ ਤੇ ਇਹਦੇ ਤੋਂ ਜਿਹੜੀ ਉਲਟ ਬੰਨੇ ਵਾਲੀ ਚਵਾਈ ਆ, ਠੀਕ ਆ ਜੀ।
ਆਪਾਂ ਚੋਕੇ ਵਿਖਾ ਦਿੰਨੇ, ਚੋਕੇ ਵਿਖਾ ਹੀ ਦਿੰਨੇ, ਦੋ ਦੋ ਧਾਰਾਂ ਮਰਾ ਦਿੰਨੇ।
ਕੋਈ ਦੋ ਦੋ ਧਾਰਾਂ ਮਾਰ ਕੇ ਤੁਹਾਨੂੰ ਨਾਲ ਦੀ ਨਾਲ ਦਿਖਾ ਦਿੰਦੇ ਆ, ਸਾਰੇ ਥਣ ਪਾਸ ਕਰਾ ਦਿੰਦੇ ਆ ਤੇ ਉਹਦੇ ਵਿੱਚੋਂ ਧਾਰਾਂ ਜ਼ਰੂਰ ਆਉਂਦੀਆਂ ਨੇ, ਤੁੱਕਾ ਹੀ ਨਹੀਂ ਹੈਗਾ ਵੀ ਬਿਲਕੁਲ ਸਰੂ ਬੰਦ ਆ ਜਾਂ ਬਲੌਕ ਆ, ਠੀਕ ਆ ਜੀ, ਉਹ ਗੱਲਬਾਤ ਨਹੀਂ ਗੀ। ਆਓ ਆਪਾਂ ਦਿਖਾ ਦਿੰਦੇ ਤੁਹਾਨੂੰ।
ਵੰਗਾ ਭਰਨੀ ਆ।
ਆ ਵੰਗਾ ਦੋਸਤੋ ਪਾ ਵੀ ਸਕਦੇ ਹੋ, ਬਿਲਕੁਲ ਲੱਤਾਂ ਤੇ ਤੁਸੀਂ ਵੰਗਾ ਪਾ ਦੋਗੇ ਤੇ ਨਹੀਂ ਪਾਉਣਾ ਫਿਰ ਵੀ ਸਰਦਾ, ਅਦਰਵਾਈਜ਼ ਤੁਸੀਂ ਪਾ ਵੀ ਲਓਗੇ ਤੇ ਮਾੜੀ ਗੱਲ ਨਹੀਂ ਗੀ, ਠੀਕ ਆ। ਆਹ ਵੇਖੋ ਜੀ, ਇਸੇ ਤਰ੍ਹਾਂ ਹੀ ਵੰਗਾ ਪਾਉਣਾ, ਕੋਈ ਕਰਮਾਂ ਵਾਲੀ ਇਹ ਨਹੀਂ ਵੀ ਲੱਤਾਂ ਛੜਾ ਮਾਰਦੀ ਹੈ ਜਾਂ ਕੋਈ ਗੱਲਬਾਤ। ਤੇ ਪਸਮਨ ਤੋਂ ਬਾਅਦ ਆਪਾਂ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਤੁਹਾਨੂੰ ਦਿਖਾਉਣੇ ਆ। ਲੈ ਵੀ ਇਹ ਅਗਲੇ ਥਣਾਂ ਚੋਂ ਆਪਣਾ, ਲਓ ਜੀ, ਇਹ ਅਗਲੇ ਥਣਾਂ ਦੀ ਚੋਣ ਆ।
ਹਾਂਜੀ,
ਵੇਖੋ
ਨਾ ਪਿਛਲੇ ਦਾ
ਅੱਠੋਂ ਜੋਬਨ ਇਹ ਤਾਂ ਨਹੀਂ ਕਿਤੇ ਅੱਠੋਂ 5 6 6 7 ਰਹਿ ਜਾਏਗਾ,
ਆਪਾਂ ਇਹਦਾ ਰੇਟ ਹੀ ਕਰਨਾ ਉਹਨੇ ਦੀ ਤਾਂ ਮੰਨ ਕੇ ਚਲੋ ਦੁੱਧ।
ਮਤਲਬ ਇਹ ਨਹੀਂ 8 ਕਿਲੋ ਹੋਊਗਾ ਨਾ ਗਿਣਤੀ ਦਾ, 8 ਦਾ ਇਹਦੇ 6 ਰਹਿ ਜੇ, ਚਲੋ ਕੋਈ ਮੈਂ ਇਹਨਾਂ ਵੀ 7.5 ਤਾਂ ਹੋ ਸਕਦਾ ਵੀ ਕੋਈ ਭਰਾ ਆਨਲਾਈਨ ਮੰਗਾ ਲੇ, ਇਹ ਤੋਂ ਥੱਲੇ ਨਹੀਂ ਹੁੰਦਾ।
ਹਾਂਜੀ ਹਾਂਜੀ, ਦੁੱਧ 8 ਕਿਲੋ ਹੈਗਾ। ਨਾ ਨਾ ਵੀਰੇ, ਹਾਂਜੀ ਨਹੀਂ ਹੁੰਦਾ ਵੀਰੇ। ਆਹ ਵੇਖੋ ਧਾਰ, ਉਹ ਦੁੱਧ ਆਹ ਵੇਖੋ ਥਣ ਚ ਧਾਰਾਂ ਆਉਂਦੀਆਂ
ਲਓ ਜੀ, ਆਹ ਦੋਸਤੋ ਦੋ ਚਾਰ ਧਾਰਾਂ ਜਿਹੜੀਆਂ ਆਉਂਦੀਆਂ ਜ਼ਰੂਰ ਆ। ਆਹ ਪਰਲਾ ਥਣ ਤੁਸੀਂ ਵੇਖ ਰਹੇ ਜੇ, ਜਿਹੜਾ
ਜ਼ਿਆਦੇ ਆਉਂਦੇ ਆ ਉੱਥੇ। ਆਪਾਂ ਵੇਲੋ ਉੱਥੇ ਵੀ ਆਪਾਂ ਕਿੰਨੀ ਜੇ ਹਿਸਾਬ ਲਾਈਏ ਦੁੱਧ ਦੇ ਹਿਸਾਬ ਨਾਲ, ਆਹ ਵੇਲੋ ਪਾਈਆ ਦੁੱਧ ਤਾਂ ਕੱਢ ਹੀ ਦੇ ਲਿਆ ਆਪਾਂ।
ਕੋਈ ਦੋ ਧਾਰਾਂ ਉੱਥੋਂ ਹੀ ਤਿੰਨ ਮਾਰੀਆਂ ਨੇ, ਆਹ ਨਹੀਂ ਚੱਲ ਸਕਦਾ ਥਣ, ਥੋੜੀ ਖੇਚਲ ਕਰਨ ਦੀ ਲੋੜ ਆ।
ਨਾਲੇ ਇਹਦੇ ਕਿਹੜਾ ਵੀ, ਹਾਂਜੀ ਹਾਂਜੀ, ਇਹਦੇ ਕਿਹੜਾ ਆਪਾਂ ਕੋਈ ਸਲਾਈ ਵੱਜੀ ਆ ਜਾਂ ਕੋਈ ਵੈਸੇ ਬੰਦ ਹੋਇਆ ਵਾ।
ਹਾਂ ਹਾਂ, ਨਹੀਂ ਉਹ ਕੰਮ ਨਹੀਂਗਾ, ਕੋਈ ਨਾੜ ਗੰਢ ਗਿਲਟੀ ਨਹੀਂ ਹਨਾ, ਕੋਈ ਨਾੜ ਨੂੜ ਨਹੀਂ ਪਈਗੀ, ਬਿਲਕੁਲ ਹੈ ਸਾਫ ਆ ਥਣ ਦੋਸਤੋ, ਪੂਰਾ ਵੀ ਹੋ ਸਕਦਾ, ਅੱਧਾ ਵੀ ਚੱਲ ਸਕਦਾ, ਥੋੜਾ ਜਿਹਾ ਟ੍ਰੀਟਮੈਂਟ ਕਰੋਗੇ ਤੇ ਫੇਰ ਆ ਪੋਸੀਬਲ ਆ।
ਨਾ ਨਾ,
ਤੁਸੀਂ ਵੇਖ ਸਕਦੇ ਜੀ।
ਆਪਾਂ ਵੀਰੇ ਉਹ ਕੰਮ ਨਹੀਂ ਵੀ ਚੱਲ ਉਵੇਂ ਦੇ ਦਈਏ ਕਿਸੇ ਨੂੰ, ਚਾਰ ਕਹਿ ਦੇ ਦਈਏ ਵੀ ਚਾਰੇ ਥਾਂ ਚੱਲਦੇ।
ਹਾਂ
ਜਿਹੜੀ ਚੀਜ਼ ਹੈਗੀ ਆਪਾਂ ਪਹਿਲਾਂ ਹੀ ਸਾਰੀ ਦੱਸਤੀ ਕਲੀਅਰ।
ਨਹੀਂ ਭਾਜੀ ਚੰਗੀ ਗੱਲ ਨਾ ਇਹ।
ਹਾਂਜੀ, ਜਿਹੜੀ ਚੀਜ਼ ਕਲੀਅਰ ਆਪਾਂ ਪਹਿਲਾਂ ਹੀ ਵੀਰੇ ਦੱਸਤੀ।
ਠੀਕ ਆ ਮਹਾਰਾਜ, ਠੀਕ ਆ।
ਹਾਂਜੀ
ਲੈ ਵੀ ਜੋਬਨ, ਓਕੇ ਠੀਕ ਆ ਭਾਜੀ। ਲਓ ਵੀ ਇਹ ਦੋਸਤੋ ਤਕਰੀਬਨ ਚਵਾਈ ਆਪਾਂ ਤੁਹਾਨੂੰ ਮਾੜੀ ਮਾੜੀ ਦਿਖਾਈ ਹੈ ਸਾਰੇ ਥਣਾਂ ਦੀ। ਬਾਕੀ ਵਜਨ weight ਬਹੁਤ ਜ਼ਿਆਦਾ, ਫੁੱਲ ਹੈਵੀ ਬਾਡੀ weight ਦੇ ਵਿੱਚ। ਤੇ ਇਹ ਜੋਬਨ ਕੀ ਮੁੱਲ ਲੈਣੇ ਦੇਣੇ ਕੀ ਕਰਦਾ ਅੱਜ ਇਹਦੇ, ਹਾਂ ਜਾਂ ਨਾ?
ਹਾਂਜੀ ਵੀਰੇ, ਕੰਮ ਆਪਾਂ ਜਾਇਜ਼ ਹੀ ਕਰ ਦੇਣਾ।
ਆ ਜਾਇਜ਼ ਵਾਲਾ ਕੰਮ ਹੀ ਹੈ ਕਿ
ਹਾਂਜੀ, 25,000 ਰੁਪਈਆ ਵੀਰੇ ਮੁੱਲ ਆ।
ਹਾਂ
ਦੱਸ ਦੋ ਜਿੰਨਾ ਛੋਟ ਛੱਪਾ ਕਰ ਦਿੰਦੇ ਆਪਾਂ ਕੋਈ।
ਮੈਂ ਨਾ 20 ਦੇ ਵਿੱਚੋਂ ਕੀ ਕਰਦਾ, 20 ਬੂਹ ਕਰਦੇ, ਬਾਕੀ ਚਲੋ ਇੰਨਾ ਵਜਨ weight ਵਾਲੀ ਆ, ਕਿਤੇ ਤੂੰ ਵੀ ਮੰਨ ਲਾ ਵੀ ਤੂੰ ਦੱਸਣ ਡਿਆ ਵੀ ਮੈਂ 50 60 ਦੀ 65 ਦੀ ਲਈ ਸੀਗੀ।
ਹਾਂਜੀ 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 ਤੇ
ਚਲੋ ਇੰਨਾ ਵੀ ਹੁਣ ਤੇਰੇ ਕੋਲ ਵੀ ਉਹ ਕੋਈ ਸਮੱਸਿਆ ਮਤਲਬ ਕਿ ਉਹ ਜਿਹੜਾ ਚੱਕਰ ਬਣ ਗਿਆ ਤੇ ਚਲੋ ਹੁਣ ਵੀ ਤਕਰੀਬਨ ਤੋਕੜਾਂ ਦੇ ਵਿੱਚ ਵੀ ਆ ਜਾਂਦੀ ਆ, ਅੱਗੇ ਬਣੀ ਸੌਰੀ ਆ ਜੇ ਨਿਕਲ ਆਵੇ ਕਿਸੇ ਦੀ।
ਹਾਂਜੀ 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 ਹਾਂਜੀ, ਇੰਨੇ ਦੀ ਤਾਂ ਵੀਰੇ ਆਪਾਂ ਲੈਣ ਚੱਲ ਗਏ, ਆਪਾਂ ਨੂੰ ਵੀ ਬਾਹਰੋਂ ਨਹੀਂ ਕਿਸੇ ਵੀਰ ਨੇ ਦੇਣੀ ਇਹੋ ਜਿਹੀ ਵੈੜ, ਆਪਾਂ ਨੂੰ ਵੀ ਪਤਾ।
ਆਹ ਹਾ ਹਾ ਬਿਲਕੁਲ
ਚਲੋ ਕੋਈ ਗੱਲ ਨਹੀਂ, 20 ਦੇ ਵਿੱਚੋਂ ਕਰ ਦਾਂਗੇ ਆਪਾਂ ਛੋਟ ਛੱਪਾ।
ਆ ਘਰ ਦੀ ਮਾਨਤਨ ਜਿੰਨਾ ਵੀ ਹੁੰਦਾ ਹੋਇਆ।
ਹਾਂ ਕੋਈ ਗੱਲ ਨਹੀਂ, ਜ਼ਰੂਰ ਜ਼ਰੂਰ ਕਰਾਂਗੇ, ਜ਼ਰੂਰ।
ਲਓ ਵੀ 20,000 ਦੇ ਵਿੱਚੋਂ ਮਾਨਤਨ ਹੋ ਜਾਊਗਾ, ਠੀਕ ਆ। ਸੋ ਇਹ ਦੋਸਤੋ ਦੋ ਵਹਿੜਾਂ ਅੱਜ ਆਪਾਂ ਤੁਹਾਨੂੰ ਦਿਖਾਈਆਂ। ਆ ਵੱਛੀ ਆ, ਲੈ ਵੀ ਜੋਬਨ ਕੱਢ ਲਾ ਬਾਹਰ ਇਹਨੂੰ ਵੀ।
ਇਹ ਵੀ ਵੱਛੀ ਵੀ ਆਪਾਂ ਕਰ ਦੇਣੀ ਸੇਲ।
ਲਓ ਵੀ ਇੱਕ ਵੱਛੀ ਦੋਸਤੋ ਦਿਖਾ ਦਿੰਦੇ ਆ, ਬੱਚਿਆਂ ਦੇ ਵਿੱਚ ਹੀਫਰਾਂ ਦੇ ਵਿੱਚ ਹੀ ਆ। ਵੱਛੀ ਦੀ ਉਮਰ ਕਿੰਨੀ ਆ ਜੋਬਨ?
ਉਮਰ ਵੀਰੇ ਹੈਗੀ ਆ 8 ਕੁ ਮਹੀਨੇ, 7-8 ਮਹੀਨੇ ਹੈਗੀ।
ਲਓ ਵੀ 8-7 ਮਹੀਨਿਆਂ ਦੀ ਬੱਚੀ ਤੁਹਾਨੂੰ ਦਿਖਾ ਦਿੰਦੇ ਆ। ਜਿਹੜਾ ਮੇਰਾ ਭਰਾ ਕੇ ਸ਼ੌਂਕ ਰੱਖਦਾ ਵੀ ਬੱਚੀ ਤਕਰੀਬਨ ਕੋਈ ਲੈ ਲਈਏ ਆਪਾਂ 5, 6, 7, 8, 9 ਮਹੀਨਿਆਂ ਦੀ, ਠੀਕ ਆ।
ਨਵਾਉਣ ਨੁਹਾਉਣ ਵਾਲੀ ਆ, ਨਵਾਇਆ ਨੂੰ ਆਇਆ ਪਸ਼ੂ ਤੁਹਾਨੂੰ ਪਤਾ ਵਧੀਆ ਲੱਗਦਾ ਵਾ।
ਹਾਂ, ਬਾਕੀ ਜਾਤ ਪੂਰੀ ਵੇਖੋ ਤੁਸੀਂ, ਨਸਲ ਬਰੀਡ ਪੂਰੀ ਆ।
ਹਾਂਜੀ, ਥੋੜੀ ਇੱਕ ਸਾਂਭਣ ਵਾਲੀ ਆ ਜਿਹੜੀ ਗੱਲ ਆ ਵੀਰ, ਕੇਅਰ।
ਹਾਂ, ਜਿੰਨੀ ਵੀ ਹੈਗੀ ਆ ਕਰਮਾਂ ਵਾਲੀ ਨਸਲ ਬਰੀਡ ਦੇ ਵਿੱਚ ਵੇਖੋ, ਬੋਦੀ ਬਾਦੀ ਵੱਛੀ ਦੀ, ਠੀਕ ਆ।
ਹਾਂਜੀ, ਕੇਅਰ ਕਰਨ ਵਾਲੀ।
ਛੋਟੇ ਕੰਨ ਆ ਵੇਖੋ। ਸੋ ਥਣ ਵੀ ਚਾਰੇ ਆ, ਕੋਈ ਪੰਜਵਾਂ ਤਾਂ ਨਹੀਂ ਲੱਗਾ ਥਣ?
ਨਾ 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 ਵੀਰੇ ਕੋਈ ਚਾਰ।
ਉਹ ਵੀ ਥਣ ਵੀ ਚਾਰੇ ਆ ਵੱਛੀ ਦੀ। ਆ ਫੇਸ ਕੁਆਲਿਟੀ ਵੇਖੋ, ਮੂੰਹ ਮੱਥਾ ਕਰੋ ਚੈੱਕ, ਠੀਕ ਆ ਜੀ। ਸੋ HF ਦੇ ਵਿੱਚ ਭਰਾ ਕੋਈ ਆਪਣਾ ਕ੍ਰਾਸ ਮੰਨ ਲਏ, HF ਦੇ ਵਿੱਚ ਹੀ ਵੱਛੀ ਆ, ਕ੍ਰਾਸ ਅੰਗ ਦੇ ਵਿੱਚ ਹੀ ਆ ਤੇ 8-9 ਕੁ ਮੰਥ ਦੀ ਇਹਦੀ ਉਮਰ ਆ ਸਾਰੀ ਵੱਛੀ ਦੀ, ਠੀਕ ਆ।
ਹਾਂਜੀ ਹਾਂਜੀ, ਸਿੰਘ ਵੀਰੇ ਧਾਗੇ ਹੋਏ ਆ।
ਸੋ ਆਹ
ਹਾਂਜੀ, ਰੁਕ ਜਾ।
ਲਓ ਜੀ, ਇੱਕ ਮਿੰਟ, ਆਹ ਦੇਖੋ। ਸੋ ਚਾਰੇ ਥਣ ਆ, ਠੀਕ ਆ ਜੀ, ਕੋਈ ਫੋੜ ਬੱਚਾ ਨਹੀਂਗਾ। ਸੋ ਚਾਰੇ ਥਣ ਵੇਖੋ, ਠੀਕ ਆ। ਸੋ ਅੱਛਾ ਜੋਬਨ, ਠੀਕ ਆ ਵੀਰੇ, ਕੀ ਮੁੱਲ ਕੀ ਡਿਮਾਂਡ ਕਰਦਾ ਜੋਬਨ ਵੱਛੀ ਦੀ?
ਮੁੱਲ ਵੀਰੇ ਵੱਛੀ ਦਾ
ਲੈਣ ਦੇਣ ਜਾਂ ਦੱਸੀ ਵੀਰੇ, ਜਿਹੜਾ ਬਸ ਵਿਕਣ ਵਾਲਾ ਹੀ ਕੰਮ ਹੋਵੇ।
10,000 ਮੁੱਲ ਕਰਦੇ, ਦੱਸ ਦੋ ਮਾਨਦਾਨ ਕਰ ਦਿੰਨੇ।
10,000।
ਹਾਂਜੀ
ਚਲ ਵੱਛੀ ਵੱਡੀ ਆ ਤੇਰੀ, ਖੇਚਲ ਵੀ ਕੀਤੀ ਆ, ਚੱਲ ਕੋਈ 8-9 ਮਹੀਨੇ ਆ ਪੀ ਜਾਂਦਾ ਪੀ ਜਾਂਦਾ, ਕੋਈ ਇਹਦੇ ਚ ਝੂਠੀ ਗੱਲ ਥੋੜੀ ਹੈਗੀ ਆ।
ਹਾਂਜੀ, ਤੇ ਇਹਨਾਂ ਦਾ ਤੁਹਾਨੂੰ ਪਤਾ ਦੁੱਧ ਵੀ ਇੰਨੇ ਦਾ ਪਸ਼ੂ ਪੀ ਜਾਂਦਾ ਸਾਂਭ। ਹਾਂਜੀ ਹਾਂਜੀ ਹਾਂਜੀ,
ਇੰਨੇ ਤਾਂ ਆਉਂਦਾ ਵੀ ਕੀ ਹੈ, ਲੱਖਾਂ 'ਚ ਤਾਂ ਮਾਲ ਹੋ ਗਿਆ।
ਹੋ ਗਿਆ ਵੀਰੇ।
ਲਓ ਵੀ ਇਹ 10,000 ਇਹਦਾ ਦੋਸਤੋ ਮੁੱਲ ਕੀਤਾ, ਖੁਸ਼ੀ ਨਾਲ ਮਾਨਤਾਨ ਹੋ ਜਾਊਗਾ। ਕੋਈ ਸੱਜਣ ਆਉਂਦਾ ਫੋਨ ਕਰ ਲਿਓ, ਮਾਨਤਾਨ ਹੋ ਜਾਊਗਾ। ਕਰਮਾਂ ਵਾਲੀ ਅੱਗੇ 2-4 ਮਹੀਨੇ ਸਾਂਭਣ ਦੀ ਲੋੜ ਆ, ਥੋੜਾ ਵੇਟ ਵੂਟ ਹੋਰ ਗੇਨ ਕਰ ਗਈ, AI ਦੇ ਕਾਬਲ ਆ।
ਵੀਰੇ ਇਹ ਹੀਟ ਵੀ ਆ ਕੱਢੀ ਸੀ ਕੱਲ ਪਰਸੋਂ, ਪਰ ਵੱਛੀ ਨਾ ਆਪਾਂ ਨੂੰ ਪਤਾ ਥੋੜੀ ਸਾਂਭਣ ਵਾਲੀ ਆ, ਤੇ 2 ਮਹੀਨੇ ਸਾਂਭ ਕੇ ਹਾਂਜੀ ਫੇਰ ਇਹਨੇ ਟੀਕਾ ਭਰਾ ਤੇ।
ਆ ਹੌਲੀ ਆ ਜੀ, ਨਹੀਂ ਹੌਲੀ ਆ, 4 ਮਹੀਨੇ ਕੋਈ ਸਾਂਭ ਲੇ ਨਾ ਅਜੇ ਘੱਟੋ ਘੱਟ ਵੀ ਜ਼ਿਆਦਾ ਨਹੀਂ ਤੇ ਆਪਾਂ ਗੱਲ ਘੱਟੋ ਕੁਆਂਟਲ 80 ਕਿਲੋ ਜਾਂ ਕੁਆਂਟਲ ਗੇਨ ਹੋ ਗਈ ਹੋਰ ਤੇ ਫੇਰ ਕਾਬਲ ਹੋ ਜਾਣੀ ਕਰਮਾਂ ਦੀ।
ਹਾਂਜੀ, ਇੱਕ ਫੀਡ ਦਾ ਗੱਟਾ ਇਹਨੂੰ ਪੈ ਜੇ ਤੇ ਵੱਛੀ ਵੀ ਉਧਰੋਂ ਸਿਰੇ ਦੀ ਵੱਛੀ ਤਿਆਰ ਹੋਊਗੀ।
ਹਾਂ ਬਿਲਕੁਲ ਬਿਲਕੁਲ ਬਿਲਕੁਲ।
ਇਹ ਆਪਾਂ ਨੂੰ ਵੀ ਪਤਾ, ਆਪਾਂ ਵੀ ਪਸ਼ੂ ਰੱਖੇ ਵਾਧੂ, ਤੁਹਾਨੂੰ ਪਤਾ।
ਲਓ ਵੀ ਇਹ 10,000 ਦੇ ਵਿੱਚੋਂ ਮਾਨਤਾਨ ਆ, ਠੀਕ ਆ ਜੀ। ਆਜੋ ਇੱਕ ਦੋਸਤੋ ਸਵਿਫਟ ਗੱਡੀ ਤੁਹਾਨੂੰ ਦਿਖਾ ਦਈਏ, ਵੀਰ ਜੋਬਨ ਹੋਣਾ ਦੇ ਕੋਲ ਆ, ਬਹੁਤ ਵਧੀਆ ਟੌਪ ਮਾਡਲ ZDI, ਠੀਕ ਆ ਜੀ।
ਹਾਂਜੀ
ZDI, ਠੀਕ ਆ ਜੀ। ਇਹ ਕਾਰ ਵੀਰ ਜੋਬਨ ਹੋਣੀ ਸੇਲ ਕਰਦੇ ਪਏ ਆ, ਠੀਕ ਆ ਜੀ। ਵੈਸੇ ਲਈ ਇਹਨਾਂ ਨੇ ਬਿਲਕੁਲ ਇੱਕ ਘਰੇਲੂ ਚਲਾਉਣ ਵਾਸਤੇ ਸੀਗੀ, ਠੀਕ ਆ ਜੀ। ਤੇ ਫਿਲਹਾਲ ਚਲੋ ਇਰਾਦਾ ਬਣ ਗਿਆ ਤੇ ਫਿਲਹਾਲ ਵਿੱਚ ਆਪਾਂ ਇੱਕ ਵਾਰੀ ਤੁਹਾਨੂੰ ਦਿਖਾ ਦਿੰਨੇ ਆ, ਪੂਰੀ ਤਸੱਲੀ ਦੇ ਨਾਲ ਦਿਖਾ ਦਿਆਂਗੇ, ਕੰਡੀਸ਼ਨ ਵਾਈਜ਼ ਵੀ ਦਿਖਾ ਦਿਆਂਗੇ, ਬਾਕੀ ਇੰਜਨ ਉਂਜਨ ਪ੍ਰੋਪਰ ਥੋੜਾ ਜਿਹਾ ਆਪਾਂ ਤੁਹਾਨੂੰ ਸਟਾਰਟ ਕਰਕੇ, ਸੋ ਓਵਰਆਲ ਜੋ ਵੀ ਕੁਝ ਹੈਗਾ ਆਪਾਂ ਤੁਹਾਨੂੰ ਤਸੱਲੀ ਨਾਲ ਦਿਖਾ ਦਿਆਂਗੇ। ਤੇ ਪੰਜਾਬ ਨੰਬਰ 05 ਫਿਰੋਜ਼ਪੁਰ ਦਾ ਨੰਬਰ ਆ, ਠੀਕ ਆ ਜੀ। ਤੇ ਟੌਪ ਮਾਡਲ ਦੇ ਵਿੱਚ ਆ ਤੇ ਫਿਊਲ ਡੀਜ਼ਲ ਹੋਵੇਗਾ, ਠੀਕ ਆ ਜੀ। ਤੇ ZDI ਆ, ABS। ਆਓ ਕਰਦੇ ਆ ਗੱਲਬਾਤ। ਜੋਬਨ, ਆ ਜਿਹੜੀ ਆਪਣੇ ਕੋਲ ਗੱਡੀ ਆਪਾਂ ਸੇਲ ਕਰਦੇ ਆ ਸਵਿਫਟ ZDI, ਇਹ ਵੀਰੇ ਟੌਪ ਮਾਡਲ ਦੇ ਵਿੱਚ ਆ।
ਹਾਂਜੀ ਹਾਂਜੀ
ਇਹ ਤਕਰੀਬਨ ਮਾਡਲ ਕਿੰਨਾ ਹੈਗਾ?
ਹਾਂਜੀ, ਇਹ ਮੰਨ ਚਲੋ ਸੀਸਿਆਂ ਦੇ 2013 ਵੈਸੇ RC 14 ਚ।
ਵੀ 14 ਹੀ ਬਣੀ ਆ। ਵੀ ਹਾਂਜੀ, ਲਾਸਟ 13 ਦੇ ਵਿੱਚ ਲਈ ਆ।
ਮੈਨੂਫੈਕਚਰਿੰਗ ਜਿਹੜੀ ਉਹ 13 ਦੇ ਵਿੱਚ ਆ। ਹਾਂ, ਬਾਕੀ ਜਿਹੜੀ ਕਾਪੀ ਇਸ਼ੂ ਆ ਤੁਹਾਡੀ ਉਹ 14 ਦੇ ਵਿੱਚ ਹੋਈ ਹੈ।
2014 ਦੀ। ਹਾਂਜੀ।
ਠੀਕ ਆ, ਔਰ ਫੁੱਲੀ ਓਰੀਜਨਲ ਹੀ ਮਤਲਬ ਕਿ ਜਿਹੜੇ ਡਾਕੂਮੈਂਟ ਆਪਣੇ ਕੋਲ ਕੰਪਲੀਟ ਆ।
ਬਿਲਕੁਲ ਵੀਰੇ, ਹਾਂਜੀ।
ਠੀਕ ਆ, ਕੋਈ ਬੀਮਾ, ਇੰਸ਼ੋਰੈਂਸ ਵਗੈਰਾ, ਪੋਲਿਊਸ਼ਨ ਵਗੈਰਾ?
ਇੰਸ਼ੋਰੈਂਸ ਹੈਗਾ ਵਾ। ਹਾਂਜੀ, ਪੋਲਿਊਸ਼ਨ ਵੀ ਹੈਗਾ, ਇੰਸ਼ੋਰੈਂਸ ਵੀ ਹੈਗਾ।
ਪੋਲਿਊਸ਼ਨ ਠੀਕ ਆ।
ਹਾਂਜੀ, PB number ਆ, ਪੱਕੇ PB number ਦੀ, ਪੰਜਾਬ PB 5 ਚੋਂ ਇਸ਼ੂ ਹੋਈ।
ਬਾਕੀ ਆ ਬੰਪਰ ਟੂ ਬੰਪਰ ਹੈ ਓਰੀਜਨਲ ਹੀ ਆ।
ਹਾਂਜੀ, ਮਾੜਾ ਮੋਟਾ ਚਲੋ ਕੱਲਾ ਕੋਈ ਬੰਪਰ ਬੰਪਰ ਮਾੜਾ ਮੋਟਾ ਹੋ ਸਕਦਾ ਵਾ, ਬਾਕੀ ਜਿਹੜੀ ਚੀਜ਼ ਹੈਗੀ।
ਕੋਈ ਪੱਲਾ ਕੋਈ ਪੇਂਟ ਤਾਂ ਨਹੀਂ ਹੋਇਆ ਕੋਈ? ਬਾਕੀ ਪੱਲੇ ਪੁੱਲੇ ਬਿਲਕੁਲ ਬਾਰੀਆਂ ਵਿੰਡੋ ਵਾਲੇ ਪੱਲੇ ਜਿਹੜੇ ਇਹ ਓਰੀਜਨਲ ਨਾ।
ਹਾਂ ਬਿਲਕੁਲ। ਹਾਂਜੀ, ਭੋਰਾ ਜਿੰਨੀ ਵੀ ਕਿਤੇ ਲੱਗੀ ਨਹੀਂ ਗੱਡੀ ਹੈਗੀ।
ਠੀਕ ਆ। ਸੋ ਨਾਰਮਲੀ ਜਿਹੜੀ ਦੋਸਤੋ ਤਕਰੀਬਨ 13 ਮਾਡਲ ਆ, 13 ਦੇ ਵਿੱਚ ਮੈਨੂਫੈਕਚਰਿੰਗ ਆ ਤੇ 14 ਦੇ ਵਿੱਚ ਕਾਪੀ ਜਿਹੜੀ ਇਸ਼ੂ ਹੋਈ ਆ, ਉਹ ਤੁਹਾਨੂੰ ਆਪਾਂ ਪ੍ਰੋਪਰ ਦਿਖਾ ਦਿਆਂਗੇ।
ਹਾਂਜੀ,
ਵੈਸੇ ਡਾਕੂਮੈਂਟ ਮੇਰਾ ਭਰਾ ਕੋਈ ਵੀ ਵੇਖ ਸਕਦਾ। ਥੋੜੀ ਬਹੁਤੀ ਕੋਈ ਸਕ੍ਰੈਚਸ, ਜਿਵੇਂ ਆਪਣੀ ਗੱਡੀ ਹੁਣ ਤਕਰੀਬਨ ਜ਼ਿਆਦਾ ਨਹੀਂ ਆਪਾਂ ਕਹਿੰਦੇ, ਤਕਰੀਬਨ ਕੋਈ 12-13 ਸਾਲ ਚੱਲ ਗਈ ਆ ਗੱਡੀ, 12-13 ਸਾਲ ਚੱਲੀ ਆ।
ਵੀ ਚੱਲਦੀ ਗੱਡੀ, ਘਰੇਲੂ ਗੱਡੀ ਹਾਂਜੀ, ਘਰੇਲੂ ਗੱਡੀ।
ਫੈਮਿਲੀ ਕਿੰਨੀ ਰਨਿੰਗ ਕਿੰਨੀ ਹੋਈ ਆ?
ਇਹ ਵੀਰੇ 88,000।
ਲਓ ਵੀ 88,000 ਦੇ ਨੀਅਰ ਅਰਾਊਂਡ ਜਿਹੜਾ ਦੋਸਤੋ ਇਹ ਚੱਲੀ ਆ। ਸੋ ZDI top model ਦੇ ਵਿੱਚ ਆ, ਵਾਈਪਰ ਪਿੱਛੇ ਵੀ ਦਿੱਤਾ, ਠੀਕ ਆ ਜੀ, ਕੰਪਨੀ ਵੱਲੋਂ ਜੋ ਕੁਝ ਵੀ ਆਉਂਦਾ, ਠੀਕ ਆ।
ਟੌਪ ਮਾਡਲ ਹੈ, ਸਟੀਅਰਿੰਗ ਕੰਟਰੋਲ ਆ ਗੱਡੀ।
ਠੀਕ ਆ ਜੀ। ਸੋ ਬਾਕੀ ਸਟੀਅਰਿੰਗ ਕੰਟਰੋਲ ਆ, ਤੁਸੀਂ ਵੇਖੋਗੇ ਇੱਥੇ ਜੋ ਵੀ ਫੰਕਸ਼ਨਲੀ ਜੋ ਵੀ ਬਟਨ ਵਗੈਰਾ ਦਿੱਤੇ ਗਏ, ਵੋਲੀਅਮ ਬਿਲਕੁਲ ਠੀਕ ਆ ਜੀ, ਸਟੀਰੀਓ ਵਗੈਰਾ ਦੇ ਤੇ ਮੂਡ ਚੇਂਜ ਕਰਨਾ, ਬਾਕੀ ਕਾਲਿੰਗ ਪਿਕ ਕਰਨੀ, ਜੋ ਵੀ ਗੱਲਬਾਤ ਆ ਇੱਥੇ ਜਿਹੜੇ ਸਟੀਅਰਿੰਗ ਫੰਕਸ਼ਨ ਦਿੱਤੇ ਗਏ ਆ। ਸੋ ZDI top model ਦੇ ਵਿੱਚ ਆ।
ਸਕਰੀਨ
ਅੰਦਰੋਂ ਤੁਹਾਨੂੰ ਇੰਟੀਰੀਅਰ ਆਪਾਂ ਜਿਹੜਾ ਦਿਖਾ ਦਿੰਦੇ ਆ, ਠੀਕ ਆ ਜੀ, ਬਲੈਕ ਓਵਰਆਲ ਤੁਸੀਂ ਵੇਖੋਗੇ ਬਿਲਕੁਲ ਬਲੈਕ। ਇੱਧਰ ਤੁਹਾਨੂੰ ਆਪਾਂ ਚੈੱਕ ਕਰਾ ਦਿੰਦੇ ਹਾਂ, ਇੱਕ ਵਾਰੀ ਰਨਿੰਗ ਇਹਦੀ ਚੈੱਕ ਕਰਾ ਦਿੰਦੇ ਆ। ਆਹ ਦੇਖੋ ਤੁਸੀਂ, ਠੀਕ ਆ ਜੀ। ਸੋ 88,825 ਕਿਲੋਮੀਟਰ ਜਿਹੜੀ ਦੋਸਤੋ ਰਨ ਹੋਈ ਆ, ਚੱਲੀ ਆ ਤੇ ਜੈਨੂਅਨ ਚੱਲੀ ਆ, ਠੀਕ ਆ ਜੀ। ਸੋ ਅੰਦਰੋਂ ਤੁਸੀਂ ਵੇਖ ਸਕਦੇ ਜੇ ਪੂਰਾ ਸਿਸਟਮ ਵਗੈਰਾ ਹੈਗਾ, LCD screen ਤੇ AC heater ਦੀ ਬਿਲਕੁਲ ਓਕੇ ਆ। ਉਹ ਆਪਾਂ ਵੀਰ ਜੋਬਨ ਤੋਂ ਪੁੱਛ ਲਾਂਗੇ ਕਿਉਂਕਿ ਇਹਨਾਂ ਨੇ ਜਿਹੜੀ ਚਲਾਈ ਹੋਈ ਆ।
ਨਿਊ ਮੈਟਿੰਗ ਹੋਈ ਆ, ਨਿਊ ਹੀ
ਠੀਕ ਆ ਜੀ, ਨਵੀਂ ਮੈਟਿੰਗ ਆ, ਸ਼ੀਟ ਕਵਰ ਬਹੁਤ ਵਧੀਆ। ਸੋ ਬਹੁਤ ਸੋਹਣੇ ਸ਼ੀਟ ਕਵਰ ਦੇ ਤੁਸੀਂ ਚੈੱਕ ਕਰ ਸਕਦੇ ਜੀ, ਬਹੁਤ ਵਧੀਆ ਸ਼ੀਟ ਕਵਰ ਆ, ਠੀਕ ਆ ਜੀ।
ਨਵੀਂ ਮੈਟਿੰਗ।
ਤੇ ਆਹ ਜਿਹੜਾ ਡੈਸ਼ਬੋਰਡ ਤੁਸੀਂ ਚੈੱਕ ਕਰੋਗੇ, ਕੋਈ ਇਹਦੇ ਤੇ ਸਕ੍ਰੈਚ ਨਹੀਂਗਾ। ਅੱਛਾ ਜੋਬਨ, ਏਸੀ ਹੀਟਰ ਦੀ ਓਕੇ ਆ?
ਹਾਂਜੀ, ਬਿਲਕੁਲ ਓਕੇ।
ਏਸੀ ਹੀਟਰ ਦੀ ਦੋਸਤੋ ਬਿਲਕੁਲ ਓਕੇ ਆ, ਠੀਕ ਆ।
ਇਹ ਸਲਾਹ ਹੀ ਹੁਣ ਬਣੀ ਆ, ਆਪਣੇ ਗੱਲਾਂ ਕਰਦੇ ਨਹੀਂ ਤਾਂ ਧਵਾ ਧੂ ਦਿੰਦੇ ਚੱਲ ਵੀ।
ਆ ਲਿਫਾਫੇ ਵੀ ਉਹਦੇ ਨਾਲ ਹੀ ਚੜ੍ਹੇ ਆ ਕੰਪਨੀ ਦੇ।
ਹਾਂਜੀ, ਇਹ ਟਾਇਰਾਂ ਦੀ ਵੀ ਗਰੰਟੀ ਪਈ ਆ ਜੇ ਆਪਾਂ।
ਲਓ ਵੀ ਆ ਦੇਖੋ, ਠੀਕ ਆ,
ਇਹ ਟਾਇਰ ਆਪਾਂ ਨਵੇਂ ਪਵਾਏ ਆ ਬ੍ਰਿਜਸਟੋਨ ਦੇ।
ਇਹ ਟਾਇਰ ਆਪ ਲਵਾਏ ਆ।
ਹਾਂਜੀ, ਬ੍ਰਿਜਸਟੋਨ ਦੇ ਟਾਇਰ ਆ ਨਵੇਂ,
ਲਓ ਬ੍ਰਿਜਸਟੋਨ ਦੇ ਜਿਹੜੇ ਦੋਸਤੋ ਟਾਇਰ ਆ, ਆਹ ਤੁਸੀਂ ਵੇਖ ਸਕਦੇ ਹੋ, ਠੀਕ ਆ ਜੀ।
ਗਰੰਟੀ ਪਈ ਟਾਇਰਾਂ ਦੀ।
ਤੇ ਬਾਕੀ ਸ਼ੀਸ਼ੇ ਓਵਰਆਲ ਜਿੰਨੇ ਵੀ ਹੈਗੇ ਆ, ਤੁਹਾਨੂੰ ਸ਼ੀਸ਼ੇ ਸਾਰੇ 13 ਮਾਡਲ ਦੇ ਵਿੱਚ ਮਿਲਣਗੇ, ਸਾਰੇ ਸ਼ੀਸ਼ੇ 13 ਦੇ ਆ, ਕੋਈ ਸ਼ੀਸ਼ਾ ਚੇਂਜ ਨਹੀਂ ਹੋਇਆਗਾ, ਚਾਹੇ ਅਗਲੇ ਤੇ, ਚਾਹੇ ਸਾਈਡ, ਚਾਹੇ ਡਰਾਈਵਰ ਸਾਈਡ ਦੀ ਗੱਲ ਕਰ ਲਈਏ, ਚਾਹੇ ਕੰਡਕਟਰ ਸਾਈਡ ਦੀ ਗੱਲ ਕਰ ਲਈਏ। ਸੋ ਮਗਰਲਾ ਸ਼ੀਸ਼ਾ ਵੀ ਤੁਹਾਨੂੰ ਦਿਖਾ ਦਿੰਦੇ ਆ, ਨੌਨ ਐਕਸੀਡੈਂਟਲ ਆ, ਕੋਈ ਐਕਸੀਡੈਂਟ ਕੇਸ ਨਹੀਂਗਾ, ਨੌਨ ਐਕਸੀਡੈਂਟਲ ਗੱਡੀ ਆ, 05 ਨੰਬਰ ਫਿਰੋਜ਼ਪੁਰ। ਸੋ ਇਹ ਓਵਰਆਲ ਕੰਡੀਸ਼ਨ ਆ। ਅੱਗੇ ਬੋਨਟ ਚੁੱਕਿਆ ਹੋਇਆ, ਤੁਹਾਨੂੰ ਆਪਾਂ ਕੋਈ ਇੰਜਣ ਵੀ ਦਿਖਾ ਦਿੰਦੇ ਆ। ਆਹ ਦੇਖੋ ਜੀ, ਸੋ ਸਟਾਰਟਿੰਗ ਤੁਸੀਂ ਵੇਖ ਸਕਦੇ ਜੇ, ਠੀਕ ਆ ਜੀ, ਬਿਲਕੁਲ ਸਾਇਲੈਂਟ ਸਟਾਰਟਿੰਗ ਆ। ਆਹ ਦੇਖੋ, ਐਮ ਰਾਉਂਡ ਦੀ ਬੈਟਰੀ ਆ, ਕੋਈ ਫੁੱਲੀ ਨਹੀਂ ਗੱਡੀ, ਠੀਕ ਆ ਜੀ। ਬਾਕੀ ਆਹ ਤੁਸੀਂ ਵੇਖ ਸਕਦੇ ਜੇ, ਏਜੰਸੀ ਰਿਕਾਰਡ ਵੀ ਇਹਦਾ ਹੋਊਗਾ ਆਪਣੇ ਕੋਲ ਨਾ।
ਹਾਂਜੀ ਹਾਂਜੀ।
ਸੋ ਫਿਊਲ ਜਿਹੜਾ ਦੋਸਤੋ ਡੀਜ਼ਲ ਆ,
ਸਰਵਿਸ ਏਜੰਸੀ ਦੇ ਹੋਈ
ਠੀਕ ਆ ਜੀ। ਸੋ ਫੁੱਲ ਜਿੰਨੀ ਵੀ ਸਰਵਿਸ ਹੋਈ ਆ ਸਾਰੀ ਏਜੰਸੀ ਰਿਕਾਰਡ ਦੇ ਵਿੱਚ ਦਰਜ ਹੈਗੀ ਆ। ਬਾਕੀ ਆਹ ਕੰਡੀਸ਼ਨ ਆ। ਸੋ ਥੋੜੀ ਬਾਤੀ ਮਾੜੀ ਮੋੜ ਕਿਤੇ ਨਾ ਕਿਤੇ ਕੋਈ ਟਚਿੰਗ ਟੂਚਿੰਗ ਬੰਪਰ ਦੇ ਉੱਪਰ ਤੁਹਾਨੂੰ ਦੇਖਣ ਦੇ ਵਿੱਚ ਮਿਲੂਗੀ, ਕਿਉਂਕਿ ਬੰਪਰ ਬੰਪਰ ਵੈਸੇ ਵੀ ਸੱਜੇ ਖੱਬੇ ਕਰਦਿਆਂ ਕਰਦਿਆਂ ਕਿਤੇ ਨਾ ਕਿਤੇ ਹੋ ਹੀ ਜਾਂਦੇ ਆ, ਠੀਕ ਆ।
ਹੋ ਜਾਂਦਾ, ਨਵੀਆਂ ਗੱਡੀਆਂ ਵਾਂਗੂ ਆ।
ਤੇ ਬਾਕੀ ਜਿਹੜੀ ਮਾੜੀ ਮੋਟ ਮੇਜਰ ਨਹੀਂ ਹੈਗਾ ਬਿਲਕੁਲ, ਆਪਾਂ ਇੱਕ ਮਾਈਨਰ ਜੀ ਗੱਲ ਕਰਦੇ ਹਾਂ, ਮਾਈਨਰ ਮਾਈਨਰ ਜੀ ਸਕ੍ਰੈਚਿੰਗ ਜਿਹੜੀ ਨਜ਼ਰ ਆਊਗੀ ਤੁਹਾਨੂੰ ਕਿਤੇ ਨਾ ਕਿਤੇ ਸਾਈਡ ਤੇ, ਠੀਕ ਆ ਜੀ। ਆਲ ਰਾਊਂਡ ਤੋਂ ਇੱਕ ਵਾਰੀ ਦਿਖਾ ਰਹੇ ਹਾਂ ਆਪਾਂ ਤੁਹਾਨੂੰ, ਬਹੁਤ ਵਧੀਆ ਕੰਡੀਸ਼ਨ ਦੇ ਵਿੱਚ ਗੱਡੀ ਆ। ਆਹ ਦੇਖੋ ਜੀ। ਓਕੇ ਜੋਬਨ, ਕੀ ਡਿਮਾਂਡ ਕਰਦੇ ਆ ਵੀਰੇ?
ਡਿਮਾਂਡ ਵੀਰੇ ਆਪਾਂ ਭਲਾ ਜਿੰਨੀ ਮਰਜ਼ੀ ਕਰ ਲਈਏ, 5 ਕਰ ਲਈਏ, 5.25 ਕਰ ਲਈਏ, 4.90 ਦੀ ਵੀਰੇ ਲਾਸਟ ਦੇ ਦਾਂਗੇ ਆਪਾਂ।
ਹਾਂ ਹਾਂ, 490 ਦੀ।
ਹਾਂਜੀ।
ਕੋਈ ਪਾਰਟੀ ਆਉਂਦੀ ਹੈ, ਬਾਕੀ ਹੋਊਗਾ ਮਾਨਤਾਨ
ਥੋੜਾ ਬਾਹਲਾ ਹੀ ਹੋਊਗਾ, ਜ਼ਿਆਦਾ ਨਹੀਂ ਹੋਣਾ।
490 ਚੋਂ।
ਹਾਂਜੀ।
ਲਓ ਵੀ ਫੁੱਲੀ ਦੋਸਤੋ ਵਿੰਡੋ, ਪਾਵਰ ਵਿੰਡੋ। ਸੋ ਕਿਉਂਕਿ ZDI ਆ, ਟੌਪ ਮਾਡਲ ਤਾਂ ਚਲੋ ਜ਼ਿਆਦਾ ਦੱਸਣ ਦੀ ਲੋੜ ਨਹੀਂ ਆਪਾਂ ਨੂੰ।
ਲੋਨ ਵੀ ਵੀਰੇ ਹੋ ਜਾਊਗਾ ਜੇ ਜਿੰਨੀ ਮਰਜ਼ੀ ਕਰਾਉਣੀ।
ਲੋਨ ਵੀ ਹੋ ਜਾਊਗਾ, ਠੀਕ ਹੈ ਵੀਰੇ।
ਹਾਂਜੀ, ਲੋਨ ਵੀ ਹੋ ਜਾਊਗਾ।
ਲਓ ਵੀ ਲੋਨ ਵੀ ਹੋ ਜਾਊਗਾ, ਕਿਸੇ ਭਰਾ ਨੇ ਬਿਲਕੁਲ ਕਿਸ਼ਤ ਕਰਾਉਣੀ ਹੈ ਜਾਂ ਲੋਨ ਤੇ ਤੁਸੀਂ ਲੈ ਕੇ ਜਾਣਾ ਚਾਹੁੰਦੇ ਹੋ, ਉਹ ਵੀ ਹੋ ਜਾਊਗਾ, ਠੀਕ ਆ। ਆਹ ਦੇਖੋ, ਸੋ ਬਹੁਤ ਸੋਹਣੀ ਸ਼ੀਟ ਕਵਰ ਆ, ਠੀਕ ਆ ਜੀ, ਥੋੜੀ ਜੀ,
75288 31805।
ਠੀਕ ਆ ਜੀ।
ਹਾਂਜੀ।
ਲਓ ਵੀ ਇਹ ਦੋਸਤੋ ਗੱਲਾਂ ਬਾਤਾਂ ਸੀ, ਇੱਕ ਕਾਰ ਦਿਖਾਉਣੀ ਸੀ ਤੁਹਾਨੂੰ ਤੇ ਦੋ ਵਹਿੜਾਂ ਨੇ ਤੇ ਇੱਕ 733 ਟਰੈਕਟਰ ਆ।
ਹਾਂਜੀ, ਟਰੈਕਟਰ ਆ 2003 ਮਾਡਲ ਆ।
ਉਹ ਕਿਹੜਾ ਮਾਡਲ ਆ? 2003 ਮਾਡਲ, ਨੰਬਰ ਕਿੱਥੋਂ ਦਾ?
HR number ਵੀਰੇ।
ਹਰਿਆਣੇ ਦਾ ਨੰਬਰ ਆ
ਹਾਂਜੀ, ਕੈਸ਼ ਦੀ ਕਾਪੀ ਹੈ, ਕੈਸ਼ 'ਚ ਨਿਕਲਿਆ ਉਹ ਵੀ।
ਤੇ ਹੈ ਓਰੀਜਨਲ ਹੀ ਆ ਬਾਡੀ ਲਾਈਨ ਦਾ।
ਬਿਲਕੁਲ ਓਰੀਜਨਲ ਓਰੀਜਨਲ ਓਰੀਜਨਲ। ਆਣ ਕੇ ਬਾਕੀ ਵੀਰ ਭਰਾ ਆਪਦਾ ਵੇਖ ਸਕਦੇ ਆ।
ਟਾਇਰ ਕਿਹੜੇ ਮਗਰਲੇ?
ਮਗਰਲੇ ਵੀਰੇ ਟਾਇਰ ਆਪਾਂ ਗਰੰਟੀ ਆ ਉਹਨਾਂ ਦੀ ਵੀ ਰਬੜ ਚੜਾਈ ਆ।
ਕਿੰਨੇ ਕ ਪੈਸੇ ਟਾਇਰ ਹੈਗੇ ਆ?
ਨਵੇਂ ਪਏ ਟਾਇਰ, ਰਬੜ ਚੜਾਈ ਸੀ 4 ਸਾਲ।
ਰਬੜ ਚੜਾਈ ਆ, 4 ਸਾਲ ਦੀ ਗਰੰਟੀ ਮਿਲੀ ਆ।
ਹਾਂਜੀ, 4 ਸਾਲ ਦੀ ਗਰੰਟੀ, ਜੀਰੇ ਜੀਰੇ ਤੋਂ ਚੜੀ ਆ, 4 ਸਾਲ ਦੀ ਗਰੰਟੀ ਆ।
ਲਓ ਵੀ 733 ਦੋਸਤੋ ਟਰੈਕਟਰ ਆ ਸਵਰਾਜ ਦੇ ਵਿੱਚ, ਦੋ ਸਿਲੰਡਰ ਹੀ ਆ ਟਰੈਕਟਰ ਕਿ ਤਿੰਨ?
ਹਾਂਜੀ, ਦੋ ਦੋ ਦੋ।
ਦੋ ਸਿਲੰਡਰ ਟਰੈਕਟਰ ਆ 733,
ਹਾਂਜੀ, ਉਹ ਵੀ ਕਲਮ ਨਹੀਂ ਲੱਗੀ ਟਰੈਕਟਰ ਨੂੰ ਕਿਤੇ, ਇਹ ਐਂ ਬਿਲਕੁਲ ਸੁੱਕਾ ਟਰੈਕਟਰ ਆ।
ਠੀਕ ਆ ਬਿਲਕੁਲ। ਇਹ
ਬਾਕੀ ਕੋਈ ਆਪਦਾ ਵਾਹ ਕੇ ਚੈੱਕ ਕਰ ਲੇ, ਜਿਵੇਂ ਮਰਜ਼ੀ ਕਰ ਲੇ।
ਹਾਂ,
ਜਿਹੜੀ ਕਾਪੀ ਆ, ਡਾਕੂਮੈਂਟ ਆ, ਤੇ ਜਿੱਥੋਂ ਮਰਜ਼ੀ ਚੈੱਕ ਕਰਾ ਲੇ, ਫਿਰ ਆਪਣੇ ਨੂੰ ਭਲਾ ਸੌਦਾ ਕਰ।
ਆਪਾਂ ਫੋਟੋ ਨਾਲ ਲਾ ਦਿਆਂਗੇ, ਆਪਾਂ ਫੋਟੋ ਲਾ ਦਿਆਂਗੇ ਨਾਲ, ਚੱਲਦੀਆਂ ਪਈਆਂ ਫੋਟੋਆਂ ਵੀ।
ਹਾਂਜੀ ਹਾਂਜੀ, ਫੋਟੋ ਵਿਖਾ ਦਿਓ। ਹਾਂਜੀ ਹਾਂਜੀ ਹਾਂਜੀ।
ਜੋਬਨ, ਕੀ ਮੁੱਲ ਰਹੂਗਾ ਟਰੈਕਟਰ ਦਾ 733 ਦਾ?
ਵੀਰੇ ਮੁੱਲ ਆਪਾਂ 2 ਲੱਖ ਰੁਪਈਆ ਕਰਦੇ ਆ, 1.90 ਦਾ ਦੇ ਦਾਂਗੇ।
ਹਾਂ, 190 ਦਾ, 190 ਦਾ ਦੋਸਤੋ ਟਰੈਕਟਰ ਮਿਲ ਜੂਗਾ 733।
ਹਾਂਜੀ।
ਉਹਦੀਆਂ ਫੋਟੋਆਂ ਤੁਸੀਂ ਨਾਲ ਦੀ ਨਾਲ ਦੇਖ ਰਹੇ ਜੇ। ਟਰੈਕਟਰ ਹੁਣ ਘਰੇ ਮੌਜੂਦ ਨਹੀਂਗਾ, ਇਸ ਕਰਕੇ ਆਪਾਂ ਤੁਹਾਨੂੰ ਦਿਖਾ ਦੇਣਾ ਸੀਗਾ, ਠੀਕ ਆ। ਤੇ ਇਹ ਗੱਲਬਾਤ ਸੀ ਤੇ ਦੋ ਵਹਿੜਾਂ ਵੀਰ ਹੋਣੀ ਸੇਲ ਕਰਦੇ ਆ, ਨਾਲ ਦੀ ਨਾਲ ਸਵਿਫਟ ZDI ਗੱਡੀ ਆ, ਟੌਪ ਮਾਡਲ। ਸੋ ਕਰੋ ਕਾਲ, ਕਰੋ ਗੱਲਬਾਤ। ਸੋ ਬਾਕੀ ਜਿੰਨੇ ਭਰਾ ਆਪਣੀ ਵੀਡੀਓ ਵੇਖ ਰਹੇ ਆ, ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਆ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।